ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ ਪੌੜੀ ਤੀਜੀ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਬਲ ਤੇਰੇ ਕੀ ਸਿਫਤ ਵੋ ਕਰਤਾ, ਤਾਬ ਇਹ ਜਿਸ ਇਨਸਾਨ ਮੇਂ ਹੈ, ਜਿਹਦੇ ਅੰਦਰ ਤਾਕਤ ਹੈ। ਕੋਈ ਗਾਏ ਤੇਰੀ ਦਾਤੋਂ ਕੋ, ਰਹਿਮਤ ਕੇ ਨਿਸ਼ਾਨ ਜੋ ਹੈ। ਕਿਰਪਾ ਦੇ ਨਿਸ਼ਾਨਾਂ ਨੂੰ ਗਾਉਂਦਾ ਕੋਈ, ਦਾਤ ਜਾਣੈ ਨਿਸ਼ਾਨ। ਜਿੱਥੇ ਇੰਨੀ ਦੁਨੀਆ ਤੇਰੀਆਂ ਸਿਫਤਾਂ ਗਾ ਗਾ ਕੇ ਰੱਬਾ ਤੇਰੀਆਂ ਖੁਸ਼ੀਆਂ ਲੈ ਰਹੀ ਹੈ, ਉੱਥੇ ਮਾਇਆ ਦੇ ਪ੍ਰਭਾਵ ਥੱਲੇ ਮੇਰੀ ਸੋਚ ਨੈਗੇਟਿਵ ਹੋਣ ਕਰਕੇ ਮੇਰੀ ਹਾਲਤ ਕਿੰਨੀ ਤਰਸਯੋਗ ਹੈ। ਮੈਂ ਕਿੱਥੇ ਖੜਾ, ਕਿੰਨਾ ਗੁਆਚਾ ਪਿਆ, ਆਤਮਾ ਤੋਂ ਕੋਹਾਂ ਦੂਰ, ਮਨ ਦੇ ਬਹਿਕਾਵੇ ਵਿੱਚ ਜੀ ਰਿਹਾ। ਮੈਂ ਤੋ ਗਾਊਂ ਦੁਖੜੇ ਆਪਣੇ, ਦਸ ਵਸਤੂਲੇ ਪਾਛੇ ਪਾਊਂ। ਕੈਸੇ ਚਿੰਤਾ ਛੋੜ ਦੂੰ ਸਾਰੀ, ਕੈਸੇ ਨਾਮ ਮੇਂ ਧਿਆਨ ਲਗਾਊਂ। ਇਸ ਕਰਕੇ ਮੇਰੀਆਂ ਚਿੰਤਾਵਾਂ ਮੇਰਾ ਖਹਿੜਾ ਨਹੀਂ ਛੱਡਦੀਆਂ ਤੇ ਮੇਰਾ ਚਿੱਤ ਵੀ ਧਿਆਨ 'ਚ ਨਹੀਂ ਲੱਗਦਾ। ਆਨੰਦ ਦੀ ਥਾਂ ਉਲਟਾ ਅੱਗ ਅੰਦਰੋਂ ਅੱਗਾਂ ਬਲ ਬਲ ਕੇ ਉੱਠਦੀਆਂ ਨੇ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਏ ਕੋਈ ਖੁਦਾ ਕੀ ਅਜ਼ਮਤ, ਉਹਦੀ ਮਹਿਮਾ, ਉਹਦੀ ਬਜ਼ੁਰਗੀ। ਆਲੀ ਸ਼ਾਨ ਵਕਾਰ ਹੈ ਜਿਸਕਾ, ਉਹਦੀ ਪ੍ਰਤਿਸ਼ਠਾ ਆਲੀਸ਼ਾਨ ਹੈ, ਮਨਮੋਹਣੀ ਉਹਦੀ ਪ੍ਰਤਿਸ਼ਠਾ ਜਿਹੜੀ ਹੈ। ਕੋਈ ਗਾਏ ਖੁਦਾ ਕੀ ਹਿਕਮਤ, ਮੁਸ਼ਕਿਲ ਸੋਚ ਵਿਚਾਰ ਹੈ ਜਿਸਕਾ। ਉਹਦਾ ਗਿਆਨ ਕਠਨ ਹੈ, ਉਹਦੀ ਫਿਲਾਸਫੀ ਕਠਨ ਹੈ, ਇਸ ਚੀਜ਼ ਨੂੰ ਲੋਕ ਉਹਦੀ ਸਿਫਤਾਂ ਗਾ ਰਹੇ ਨੇ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਬਿਖਮ ਵਿਚਾਰ। ਮੈਂ ਆਪਣੇ ਆਪ ਨੂੰ ਬੜਾ ਵੱਡਾ ਗੁਰਮੁਖ ਸਮਝਦਾ ਤੇ ਖੜੋਤਾ ਕਿੱਥੇ ਆ? ਮੈਂ ਗਾਊਂ ਦੁਨੀਆ ਕੇ ਮਸਲੇ, ਰਾਤ ਦਿਨ ਫੋੜੂ ਮਾਥਾ, ਕਾਮ ਕ੍ਰੋਧ ਕੀ ਕਥਾ ਕਹਾਣੀ, ਸੁਣੀ ਨਹੀਂ ਤੇਰੀ ਗਾਥਾ। ਸੁਣਨੀ ਤਾਂ ਮੈਂ ਤੇਰੀ ਗਾਥਾ ਹੀ ਸੀ, ਪਰ ਜਦੋਂ ਮੈਂ ਮੋਬਾਈਲ ਖੋਲਿਆ ਸਦਾ ਵਾਂਗੂ ਇੱਧਰ ਉੱਧਰ ਦੀਆਂ ਵੀਡੀਓਜ਼, ਕਾਮ ਕ੍ਰੋਧ ਕੀ ਕਥਾ ਕਹਾਣੀ ਵਿੱਚ ਉਲਝ ਕੇ ਰਹਿ ਗਿਆ। ਮਹਾਂਪੁਰਸ਼ਾਂ ਦੀ ਚੇਤਾਵਨੀ ਮੈਂ ਭੁੱਲ ਗਿਆ ਬਿਲਕੁਲ ਕਿ ਤਿਰਾਸੀ ਪਰਸੈਂਟ ਰੂਹਾਨੀਅਤ ਅੱਖਾਂ ਥਾਣੀ ਵਹਿ ਜਾਂਦੀ ਹੈ। ਨਾਮ ਦਾ ਖਾਤਾ ਪਹਿਲੋਂ ਹੀ ਖਾਲੀ ਸੀ, ਉਲਟਾ ਖਾਤਾ ਮਨਫੀ ਵਿੱਚ ਚਲਾ ਗਿਆ, ਨੈਗੇਟਿਵ ਹੋ ਗਿਆ ਖਾਤਾ।
ਉਸ ਦਿਨ ਤਾਂ ਮੈਂ ਇਹ ਜਾਣ ਕੇ ਕੰਬ ਗਿਆ ਕਿ ਗੁਰੂਆਂ ਪੀਰਾਂ ਦੀ ਇਹ ਧਰਤੀ ਜਿਹਦੇ ਵਿੱਚ ਦਸ ਵਿੱਚੋਂ ਨੌ ਜਣੇ ਇੰਟਰਨੈਟ ਦੇ ਉੱਪਰ ਪਤਾ ਨਹੀਂ ਕੀ ਕੀ ਅਸ਼ਲੀਲਤਾ ਵੇਖਦੇ ਨੇ, ਔਰ ਇਹ ਡਾਟਾ ਵੀਹ ਸੌ ਉੱਨੀ ਦਾ ਹੈ। ਇੰਨੇ ਸਾਲਾਂ 'ਚ ਤਾਂ ਕਾਫੀ ਤਰੱਕੀ ਹੋ ਗਈ ਹੈ, ਕੰਮ ਕਾਫੀ ਵੱਧ ਗਿਆ। ਮੇਰਾ ਦਿਲ ਨਹੀਂ ਸੀ ਕਰਦਾ ਇਹ ਸਭ ਜਾਣਨ ਜਾਂ ਦੱਸਣ ਨੂੰ, ਔਰ ਮੈਂ ਕਦੀ ਵੀ ਚਿੱਕੜ ਵਿੱਚ ਹੱਥ ਹੱਥ ਨਾ ਮਾਰਦਾ ਚਿੱਕੜ ਦੇ ਵਿੱਚ, ਪਰ ਹਾਲਾਤ ਇੰਨੇ ਬੱਤਰ ਹੋ ਗਏ ਨੇ ਔਰ ਹੁਣ ਗੇਂਦ ਕਾਲ ਦੇ ਪਾਲੇ ਦੇ ਵਿੱਚ ਹੈ। ਧਰਤੀ ਦਾ ਧਰਮ ਨਾਮ ਸੀ, ਪਰ ਇਸ ਤੇ ਕਾਮ ਹਾਵੀ ਹੋ ਗਿਆ। ਕਾਲ ਲੁੱਡੀਆਂ ਪਾ ਕੇ ਕਹਿ ਰਿਹਾ ਹੈ ਕਿ ਹੁਣ ਮੇਰੇ ਲਈ ਇਸ ਦਾ ਖਾਤਮਾ ਕਰਨਾ ਬਣਦਾ ਹੀ ਹੈ, ਕਿਉਂਕਿ ਇਹਨਾਂ ਇਨਵੈਂਸ਼ਨਸ ਕਰਕੇ, ਇਹਨਾਂ ਆਵਿਸ਼ਕਾਰਾਂ ਕਰਕੇ ਮੇਰਾ ਕੰਮ ਬਹੁਤ ਆਸਾਨ ਹੋ ਗਿਆ। ਰੂਹਾਨੀਅਤ ਲੁੱਟ ਲੈਂਦੇ ਨੇ ਕਾਲ ਦੇ ਇਹ ਸ਼ੈਤਾਨੀ ਚਰਖੇ। ਸੋ ਜ਼ਿੰਦਗੀ ਜੀਣ ਦੇ ਇਸ ਢੰਗ ਤੇ ਐਸੇ ਕਾਮੁਕ ਮਾਹੌਲ ਵਿੱਚ ਨਾਮ ਜਪ ਕੇ ਅੱਖਾਂ ਵਿੱਚ ਖੁਮਾਰੀ, ਨਿਰਦੋਸ਼ ਮਾਸੂਮੀਅਤ ਕੀ ਝਲਕਣੀ ਸੀ। ਖਾਲੀਪਨ ਤੇ ਥੋਥੀਆਂ ਚਤਰਾਈਆਂ ਸਿਆਣਪਾਂ ਤਾਰੀ ਹੋ ਜਾਂਦੀਆਂ। ਵੈਸੇ ਰੱਬ ਦੀ ਗੱਲ ਸੁਣਨ ਨੂੰ ਜੇਕਰ ਜੀ ਕਰੇ ਵੀ ਤਾਂ ਵੀਡੀਓ ਦੇਖਣ ਦੀ ਬਜਾਏ ਆਡੀਓ ਸੁਣ ਲਈ ਜਾਵੇ, ਨੁਕਸਾਨ ਘੱਟ ਹੁੰਦਾ ਹੈ। ਫਾਇਦੇ ਦੀ ਫਿਰ ਵੀ ਕੋਈ ਗਰੰਟੀ ਨਹੀਂ ਕਿ ਹੋਵੇ ਹੋਵੇ, ਨਾ ਹੋਵੇ ਨਾ ਹੋਵੇ, ਕਿਉਂਕਿ ਇਹ ਤਾਂ ਫਿਰ ਮੇਰੇ ਮਨ ਤੇ ਨਿਰਭਰ ਕਰਦਾ ਹੈ ਬਈ ਸੁਣ ਕੇ ਮੰਨਦਾ ਵੀ ਹੈ ਕਿ ਨਹੀਂ। ਵੈਸੇ ਤੇ ਕਥਾ ਕੀਰਤਨ ਸੁਣਦਾ ਵੀ ਕੌਣ ਹੈ, ਕੋਈ ਵਿਰਲਾ। ਜਿਵੇਂ ਕਿ ਮੇਰੇ ਵਰਗੇ ਬੰਦੇ ਦਾ ਬਸ ਭਲੇ ਭਲੇਰੇ ਬਣਨ ਦਾ ਢੋਂਗ ਹੀ ਹੁੰਦਾ ਹੈ, ਸਿਰਫ ਟਾਈਮ ਪਾਸ। ਇਹ ਵੀ ਮਨ ਦਾ ਧੋਖਾ ਹੀ ਹੁੰਦਾ ਹੈ। ਮਨ ਆਪ ਹਜ਼ਾਰਾਂ ਸੋਚਾਂ ਸੋਚੀ ਜਾਂਦਾ, ਸੋਚੀ ਸੋਚੀ ਜਾਂਦਾ। ਰੱਬ ਦੀ ਗੱਲ ਵੀ ਜੇਕਰ ਉਵੇਂ ਸੁਣੀ ਜਾਵੇ ਜਿਵੇਂ ਗੁੱਸੇ ਵਾਲੀ ਗੱਲ ਸੁਣ ਕੇ ਭੁੱਲਦੀ ਨਹੀਂ, ਸਾਰੀ ਜ਼ਿੰਦਗੀ ਅੰਦਰ ਧੁਖਦਾ ਰਹਿੰਦਾ। ਜਿਵੇਂ ਦ੍ਰੋਪਦੀ ਦੀ ਗੱਲ ਦੁਰਯੋਧਨ ਨੇ ਸੁਣੀ ਸੀ, ਇੱਥੇ ਵੱਜੀ ਗੱਲ ਤੀਰ ਵਾਂਗੂ ਜਾ ਕੇ, ਜਦੋਂ ਦ੍ਰੋਪਦੀ ਨੇ ਕਹਿਤਾ ਅੰਨ੍ਹੇ ਦਾ ਪੁੱਤ ਅੰਨ੍ਹਾ, ਮਹਾਭਾਰਤ ਹੋ ਗਈ, ਲੱਖਾਂ ਬੰਦੇ ਮਰ ਗਏ। ਐਡੇ ਵੱਡੇ ਰੱਬ ਦੀ ਗੱਲ, ਉਸ ਰੱਬ ਦੀ ਗੱਲ ਜੋ ਆਨੰਦ ਦਾ ਸੋਮਾ ਹੈ, ਤੇ ਫਿਰ ਮੈਨੂੰ ਉਹ ਆਨੰਦ ਕਿਉਂ ਨਹੀਂ ਆਇਆ ਬਈ? ਮਤਲਬ ਉਸ ਲੈਵਲ ਤੇ ਜਾ ਕੇ ਮੈਂ ਉਹ ਗੱਲ ਸੁਣੀ ਨਹੀਂ। ਅੱਗੇ ਮਹਾਰਾਜ ਦੱਸਦੇ ਆ, ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰਦੇ। ਭਗਤ ਗਾਏ ਮਹਿਮਾ ਇਹ ਤੇਰੀ, ਕਿ ਆਪ ਸਾਜ ਫਿਰ ਖਾਕ ਬਣਾਏ।
ਕੈਸੇ ਰੂਹ ਲੈ ਜਾਏ ਤਨ ਸੇ, ਨਏ ਜਿਸਮ ਮੇਂ ਉਸੇ ਬਸਾਏ। ਕੋਈ ਕਲਾਕਾਰ ਇਹ ਨਹੀਂ ਚਾਹੁੰਦਾ ਕਿ ਉਸ ਦੀ ਕ੍ਰਿਤੀ ਜਿਹੜੀ ਆ ਉਹ ਨਸ਼ਟ ਹੋਵੇ। ਇਹ ਕੈਸਾ ਬੁੱਤ ਘਾੜਾ ਹੈ, ਸੋਹਣੀ ਤੋਂ ਸੋਹਣੀ ਮੂਰਤ ਸਾਜਦੇ ਫਿਰ ਉਹਨੂੰ ਸਮਾਉਂਦੇ ਪਲ ਨਹੀਂ ਲਾਉਂਦਾ। ਕਿਵੇਂ ਸਾਜਿਆ, ਕਿਵੇਂ ਮੈਨੂੰ ਢਾਇਆ, ਨਵੇਂ ਜਿਸਮਾਂ 'ਚ ਕਿਵੇਂ ਵਸਾਇਆ। ਖੋਰੇ ਚੌਰਾਸੀ ਲੱਖਾਂ ਜੂਨਾਂ ਦੇ ਗੇੜੇ ਮੈਂ ਕਿੰਨੀ ਵਾਰ ਖਾਧੇ। ਪੱਥਰ ਸੇ ਬਣ ਫੂਲ ਮੈਂ ਟਹਿਕਾ, ਸੂਰ ਬਣਾ ਮੈਲੇ ਸੇ ਮਹਿਕਾ। ਗੰਦਗੀ ਦੇ ਵਿੱਚ ਪਲਚਦਾ ਰਿਹਾ ਮੈਂ, ਉਸ ਜੂਨ ਵਿੱਚ ਮੈਨੂੰ ਇਹੀ ਇਤਰ ਫੁਲੇਲਾ ਲੱਗਦੇ ਸੀ। ਵਿੰਗੇ ਟੇਢੇ ਤਨ ਹੰਢਾਏ, ਬੰਦਾ ਬਣਿਆ ਪੰਧ ਲਮੇਰਾ। ਪਰ ਹਾਲੇ ਤਿੱਕਰ ਵੀ ਬੇਹੋਸ਼ੀ ਦੀ ਰਾਤ ਨਾ ਲੰਘੀ, ਪਤਾ ਨਹੀਂ ਕਦ ਆਊ ਸਵੇਰਾ। ਧੁਨ ਪਿਆਰ ਦੀ ਕਦੇ ਨਾ ਛੇੜੀ, ਸ਼ੁਕਰਾਨੇ ਦਾ ਗੀਤ ਨਹੀਂ ਗਾਇਆ। ਜਦ ਕਿ ਹਰ ਪੌੜੀ ਤੇ ਹਰ ਠੇਡੇ 'ਚ ਦੁੱਖ ਸੁੱਖ ਦੇ ਹਰ ਆਉਂਦੇ ਸਾਹ, ਪੁਚਕਾਰ ਤੇਰੀ ਦੁਲਾਰ ਸੀ ਤੇਰਾ। ਪਰ ਮਾਹੀ ਵੱਲ ਮੈਂ ਝਾਤ ਨਾ ਪਾਈ, ਸਾਜਨੜਾ ਮੇਰੇ ਨਿਕਟ ਖੜਾ। ਫਿਰ ਮਹਾਰਾਜ ਦੱਸਦੇ ਆ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰਾ ਹਦੂਰ। ਕੋਈ ਗਾਏ ਸਿਫਤੋਂ ਕੋ ਤੇਰੀ, ਅਗੰਮ ਅਲਖ ਅਪਾਰ ਹੈ ਤੂੰ। ਮਨ ਬੁੱਧੀ ਇੰਦਰੀਆਂ ਤੋਂ ਪਹੁੰਚ ਤੋਂ ਉੱਪਰ ਹੋਣ ਕਰਕੇ ਤੂੰ ਅਗੰਮ ਹੈ, ਅਲੱਖ ਹੈ ਤੇ ਅਪਾਰ ਹੈ। ਕੋਈ ਗਾਏ ਕੇ ਹਰ ਜ਼ਰਰੇ ਮੇਂ ਮੇਰੇ ਮਾਲਕ ਮੇਰਾ ਯਾਰ ਹੈ ਤੂੰ। ਗੁਰਮੁਖ ਹੋਤਾ ਐਸੇ ਗਾਤਾ, ਹਾਜ਼ਰ ਨਾਜ਼ਰ ਹਜ਼ੂਰ ਹੀ ਹੈ, ਤੂੰ ਸਰਬ ਦ੍ਰਿਸ਼ਟਾ ਹੈ। ਮਨਮੁਖ ਹੂੰ ਤੋ ਪਾਸ ਨਾ ਹੋ ਕੇ, ਅੰਦਰ ਨਹੀਂ ਕਹੀਂ ਦੂਰ ਹੀ ਹੈ। ਤੂੰ ਮੇਰੇ ਲਾਗੇ ਹੈ ਬਿਲਕੁਲ, ਮੇਰੇ ਹੱਥ ਤੋਂ ਵੀ ਨੇੜੇ। ਲੂਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰ ਹੂੰ ਤੇ ਨੇਰਿਆ। ਮੇਰੇ ਅੰਦਰ ਵਿਸ਼ਵਾਸ ਭਰੋਸੇ ਦੀ ਕਮੀ ਹੈ। ਮਾੜੇ ਕੰਮ ਕਰਨ ਲਈ ਬੰਦਾ ਲੁਕਦਾ ਫਿਰਦਾ, ਪਰ ਰੱਬ ਤਾਂ ਮੇਰੇ ਨਾਲ ਹੀ ਅੰਦਰ ਆ ਗਿਆ ਬਈ। ਮੈਂ ਕਿੰਨੇ ਪਾਪ ਕੀਤੇ, ਕੁੰਡੀਆਂ ਬੰਦ, ਤਾਲੇ ਬੰਦ, ਪਰ ਤੇਰੇ ਤੋਂ ਪਰਦਾ ਕਾਹਦਾ ਤੇ ਕਰਾਂ ਵੀ ਕਿਵੇਂ? ਤੂੰ ਤਾਂ ਮੇਰੇ ਨਾਲ ਪਰਛਾਵੇਂ ਤੋਂ ਵੀ ਜ਼ਿਆਦਾ ਮੇਰੇ ਸਾਹਾਂ, ਮੇਰੀਆਂ ਧੜਕਣਾਂ ਦਾ ਗਵਾਹ ਹੈ। ਕਿਹੜੇ ਮੂੰਹ ਨਾਲ ਮੁਆਫੀ ਮੰਗਾਂ?
ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਖਤਮ ਨਾ ਹੋਗੀ ਤੇਰੀ ਉਪਮਾ, ਸਾਰਾ ਹਾਲ ਬਿਆਨ ਨਾ ਹੋ। ਸਿਫਤ ਕਰੋੜੋਂ ਗਾਏ ਅਨੇਕੋਂ, ਪਰ ਤੇਰੀ ਸ਼ਾਨ ਬਿਆਨ ਨਾ ਹੋ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹਮ ਭਿਖਾਰੀ ਥਕ ਜਾਤੇ ਹੈਂ, ਦਾਤਾ ਦੇਤਾ ਜਾਤਾ ਹੈ। ਯੁਗੋਂ ਯੁਗੋਂ ਹਰ ਖਾਣੇ ਵਾਲਾ ਉਸਕੀ ਨੇਮਤ ਖਾਤਾ ਹੈ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਹੁਕਮ ਸੇ ਆਪਣੇ ਹਾਕਮ ਨੇ, ਕਿਹੜਾ ਹੁਕਮ? ਜਿਹੜਾ ਉਹਦਾ ਜ਼ਾਬਤਾ, ਉਹਦਾ ਕਾਨੂੰਨ ਹੈ। ਹੁਕਮ ਸੇ ਆਪਣੇ ਹਾਕਮ ਨੇ ਦੁਨੀਆ ਕੀ ਹਰ ਕਾਰ ਚਲਾਈ, ਖੁਦ ਆਨੰਦ ਰਹੇ ਉਹ ਨਾਨਕ, ਵਾਹ ਇਹ ਕੈਸੀ ਬੇਪਰਵਾਹੀ। ਸਾਰਿਆਂ ਦੀ ਚਿੰਤਾ ਲੈਣ ਵਾਲਾ ਪਰ ਆਪ ਅਚਿੰਤ ਹੈ। ਸਭ ਦੀ ਪਰਵਾਹ, ਉਹਨਾਂ ਦੀ ਪਾਲਣਾ ਕਰਨ ਵਾਲਾ ਆਪ ਬੇਪਰਵਾਹ ਹੈ। ਸਤ ਚਿਤ ਆਨੰਦ ਜੋ ਹਰਖ ਸੋਗ ਤੋਂ ਉੱਪਰ ਹੈ। ਉਸ ਅਣਦੇਖੇ ਪ੍ਰੀਤਮ ਦੀ ਹਰ ਬਾਤ ਨਿਰਾਲੀ ਹੈ। ਉਸ ਦੀ ਅਕਥ ਗਾਥਾ ਸਭ ਦੇ ਹਿਰਦਿਆਂ ਤੇ ਅੰਕਿਤ ਆ, ਲਿਖੀ ਹੋਈ ਆ, ਅਬੋਲ ਬੋਲੀ ਤੇ ਅਦ੍ਰਿਸ਼ਟ ਅੱਖਰਾਂ ਦੇ ਰੂਪ ਦੇ ਵਿੱਚ। ਸੋ ਇਹ ਕਥਾ ਜਪਜੀ ਸਾਹਿਬ ਦੀ ਇਵੇਂ ਹੀ ਚੱਲਦੀ ਰਹੇਗੀ। ਇੱਕ ਜ਼ਰੂਰੀ ਬੇਨਤੀ ਯਾਦ ਆ ਗਈ ਕਿ ਉਹ ਇਹ ਕਿ ਅਗਰ ਇੱਕ ਸ਼ਬਦ ਵੀ ਕਿਸੇ ਨੂੰ ਸਿਖਾ ਦਈਏ ਨਾ, ਉਸ ਦਾ ਪੁੰਨ ਸੌ ਮੰਦਰ ਸੋਨੇ ਦੇ ਉਸਾਰ ਕੇ ਦੇਣ ਦੇ ਬਰਾਬਰ ਆ। ਕਹਿੰਦੇ ਆ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਸੋਨੇ ਦਾ ਭਾਅ ਸਭ ਨੂੰ ਪਤਾ ਹੀ ਹੈ। ਸੋ ਸੌਦਾ ਮਾੜਾ ਨਹੀਂ, ਕਰ ਲਿਓ ਸ਼ੇਅਰ ਜਿੰਨਾ ਵੀ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।